ਬਾਈ ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਠੀਕ ਆ ਜੀ, ਅੱਜ ਆਪਾਂ ਵਧੀਆ ਭਾਉ ਲਿਆ ਜੀ ਚਾਰ
ਚਾਰ ਬਚੇ ਆ ਘਟਾਉਂਦੇ, ਦੋ ਆ ਬਚੇ ਨਵੇਂ ਚੱਕੇ ਨੇ। ਉੱਥੇ ਜੋੜਾ ਤੋੜਤਾ, ਉੱਥੇ ਲਾਇਆ ਸੀਗਾ, ਇਹ ਆਂਡੇ ਬਦਲੇ ਸੀਗੇ ਇਹਨਾਂ ਥੱਲੇ ਕਾਣੇ ਦੇ।
ਦਿਖਾ ਦੇ ਆਪਾਂ।
ਹਾਂ, ਦੋ ਬਚੇ ਕੱਢ ਲਏ ਹੋਰ ਨੇ, ਉਹ ਜੋੜਾ ਤੋੜਤਾ ਉੱਥੇ।
ਹਲੇ ਆ ਬੱਚੇ ਦਿਖਾਓ ਚਾਰੋਂ, ਆ ਜਾਓ।
ਹੁਣ ਮੁਰਗੀਆਂ ਛੱਡਾਂਗੇ।
ਪਹਿਲਾਂ ਰੰਗ ਵੀ ਦਿਖਾ ਦੇ,
ਆਹ ਇੱਕ ਲਾਲ ਸਿਰਾ, ਇੱਕ ਚਿੱਟਾ ਖੱਟੀਆਂ ਦਾ, ਇਹਦੇ ਲੌਂਗ ਜੇ ਆਉਣਗੇ ਇੱਕ ਦੋ ਆਏ ਜੇ।
ਇੱਧਰ ਆ ਜਾਓ ਜੀ।
ਆਹ ਬਾਕੀ ਚਾਰ ਛੱਡੀਏ ਅੱਜ। ਲਓ ਜੀ ਪਹਿਲਾ ਬੱਚਾ ਚੱਲ ਵੀ, ਦੂਜਾ ਛੱਡਦੇ ਆ ਫਿਰ।
ਆਏ ਆਏ ਆਇਆ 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 ਉੱਤੇ ਬਹਿ ਗਿਆ ਖੁੱਲਾ ਜੀ।
ਲਓ ਜੀ ਬੱਚੇ ਕਰਤੇ ਅੱਜ ਉਤਲੀ ਛਤਰੀ ਤੇ, ਥੋੜੀ ਜਿਹੀ ਨੀਵਾਂ ਬਾਂਸ ਲਾਇਆ, ਦੋ ਉੱਚਾ ਬਾਂਸ ਪਰੇ ਪਿਆ, ਇਹ ਤੇ ਬਹਿ ਗਏ ਚਾਰੇ। ਲਓ ਬਾਕੀ ਹੁਣ ਹੋਰ ਕੱਢਦੇ ਹਾਂ ਅਸੀਂ ਵੱਡੇ ਕਬੂਤਰ ਦੋ ਨੂੰ ਕੱਢੀਏ ਆਪਾਂ।
ਉਹ ਬਾਈ ਜੀ ਉਹ ਬਚੇ ਲੁੱਤਾ ਹੈ, ਹੋਰ ਕੱਢਦੇ ਆ ਜੀ ਡਾਊਨ।
ਲਓ ਬਾਈ ਜੀ ਬੈਠੇ ਨੇ ਉੱਤੇ, ਲੈ ਕਿੱਥੇ ਗਿਆ ਆਪਣਾ ਹਰਾ ਘੰਟਾ, ਉਹ ਬੈਠਾ।
ਹਰੇ ਘੰਟਾ ਲਾ
ਹੋਰ ਲੈ ਇਹਨੂੰ ਬੰਨੀ ਅੱਜ ਬਾਹਰ ਕੱਢੀਏ ਬਾਈ, ਖੜਾਈਏ।
ਲਿਆ ਚੋਬਰ ਬਾਹਰ ਜੀ ਆ ਗਿਆ ਟਾਈਮ ਆਇਆ ਉੱਤੇ।
ਵਾਹਿਗੁਰੂ ਸੁੱਖ ਰੱਖੀ ਮਾਲਕਾ। ਲਓ ਜੀ ਅਰਸ਼ ਕਹਿੰਦਾ ਮੈਨੂੰ ਦਿਖਾ ਦਿਓ ਇਹ ਕੀ ਕਰਨ,
ਪੁੱਤ ਬਣੇਗਾ ਮੈਨੂੰ ਪੂਰੀ ਆਸ, ਸਿੱਧਾ ਆ ਜੀ।
ਵਿੱਚੇ ਧਿਆਨ ਉੱਪਰ ਆ ਛਤਰੀ ਤੇ।
ਹਾਂਜੀ, ਬਚਿਆ ਤੇ ਵੀ ਧਿਆਨ ਰੱਖਣਾ ਪੈਂਦਾ, ਉੱਡ ਲੱਗ ਜਾਣ ਫਿਰ ਭੋਲੇ ਉੱਪੀ ਆ।
ਲਿਆਓ ਜੀ ਇਹਨੂੰ ਬਿਠਾਈਏ ਜਾਲ ਤੇ ਦੇਖੀਏ ਕੀ ਕਰਦਾ। ਵਾਹਿਗੁਰੂ ਸਤਨਾਮ ਮਾਲਕਾ ਭਲੀ ਕਰੇ।
ਕਿਆ ਹੋਇਆ ਕਬੂਤਰ ਬੱਲਣਾ ਦੇਖ ਲਾ,
ਕੱਢਤਾ ਜੀ ਕੱਢਤਾ, ਦੇਖੀ ਜਾਊ,
ਕਬੂਤਰ ਵੱਲ ਕੇ ਜਾ ਖੜਾ ਕਰ ਲਾ।
ਕਰ ਦਿੰਨੇ ਆ ਜਾਲ ਖੜਾ। ਲਓ ਜੀ ਆ ਗਿਆ ਨਵਾਂ ਕਬੂਤਰ, ਵੱਡਾ ਕਬੂਤਰ ਕੱਢ ਲਿਆ 2025 ਦੇ ਸੀਜ਼ਨ ਦਾ ਚੋਬਰ ਨੇ ਪਹਿਲਾ।
ਆ ਕਰਦਾ ਜੀ ਹਰਾ ਘੰਡ ਪਹਿਲਾ
ਹਾਂਜੀ ਬਾਈ
ਆ ਆਉਂਦਾ ਜੀ ਬਈ ਕਬੂਤਰ ਵੀ ਸਾਡਾ ਹਰੇ ਘੰਡਾ ਵਾਲਾ,
ਆ ਆਉਂਦਾ ਜੀ ਹਰੇ ਘੰਟ ਵਾਲਾ, ਦੇ ਜਾਲ ਦੇ ਉੱਤੇ ਜੀ ਲੰਘੂ ਆ ਗਿਆ। ਮਾਲਕਾ ਸਿੱਧਾ ਆ ਜਾਵੇ, ਸਿੱਧਾ ਹੀ ਆਊ ਸਿੱਧਾ ਹੀ।
ਸਿੱਧਾ ਹੀ ਆਊ।
ਫਿਰ ਹੋਰ ਕੱਢੀਏ ਉਦੋਂ ਬਾਅਦ ਚ ਲਾਵਾਂਗੇ, ਕੱਲੇ ਕੱਲੇ ਇਕੱਠੇ ਨਹੀਂ ਉਡਾਉਂਦੇ। ਇਹ ਤਾਂ ਉੱਡਿਆ ਹੋਇਆ ਕਬੂਤਰ ਆਪਣਾ 3-4 ਸਾਲ ਵਾਂਗੂ ਉੱਡ ਗਿਆ, 3 ਸਾਲ। ਐਤਕੀ ਇਹਦਾ ਤੀਜਾ ਸਾਲ ਆ ਹਨਾ।
ਹਾਂ ਗੋ। ਲਓ ਬਾਈ ਜੀ ਆਪਣਾ ਹਰੇ ਘੰਡਾ ਦਾ ਬਹਿ ਗਿਆ ਸਿੱਧਾ ਦਿਖਾ ਦੇ ਬਾਈ। ਨਾਲੇ ਆ ਗਿਆ ਆਪਣਾ ਆੜੀ, ਤੂੰ ਵੀ ਦੇਖ ਲੈ ਸੌਰੀ, ਤੂੰ ਵੀ ਆਪ ਨੂੰ ਵੀ ਦਿਖਾ ਦੇ। ਨਾਲੇ ਮੇਰਾ ਆੜੀ ਆ ਗਿਆ ਜੀ, ਦਿਖਾਈ ਸੌਰੀ। ਲਓ ਬਾਈ ਜੀ ਆੜੀ ਵੀ ਆ ਗਿਆ ਆਪਣਾ ਸਮਰ ਬਾਈ ਕੋਇਲਾ, ਹੁਣ ਤੁਹਾਨੂੰ ਦਿਖਾਉਣਾ ਜਾਂ ਡੈਡੀ ਆ ਗਿਆ ਦੂਆ ਵੀ ਲਾਉਣੇ ਆ।
ਉਹ ਵੀਰੇ ਲਾ ਲਿਆ ਇਹ ਤਾਂ ਆਪਾਂ
ਮੈਂ ਦਿਖਾਇਆ ਵੀ ਸੀ ਬਾਈਆਂ ਨੂੰ ਬੈਠਿਆ।
ਨੋਨੀ, ਮੈਂ ਨੂਰ ਨੂੰ ਲੈਣ ਗਿਆ ਸੀ ਵੀਰੇ, ਇਹਨੇ ਦਿਖਾਤਾ ਹੋਣਾ ਤੁਹਾਨੂੰ। ਆ ਲਓ ਹੁਣ ਆਪਾਂ ਦੂਜਾ ਉਡਾਉਣੇ ਆ, ਕਾਲੀ ਕਾਂਤ ਵਾਲਾ ਜਿਹੜਾ ਆ ਬੈਠਾ, ਤੇ ਇਹਨੂੰ ਖੋਲ ਕੇ ਦੂਜਾ ਉੱਤੇ ਬੰਨ ਲਈਏ। ਖੜ ਜੋ ਲੈ ਵੀਰੇ, ਹੁਣ ਆਹ ਉਡਾਉਣਾ ਆਪਾਂ ਕਬੂਤਰ, ਕਰੋ ਚੈੱਕ। ਚਿੱਟੀਆਂ ਅੱਖਾਂ ਦਾ, ਪਿਓਰ ਜੋੜੇ ਦਾ, ਇੱਕ ਵਾਰ ਉੱਡਿਆ ਹੋਇਆ ਇਹ।
ਪਹਿਲਾਂ ਰੈਡੀ ਫਲ ਬੜ ਕਿਸੀ ਨੇ ਕਰ
ਆ ਇਹਦੇ ਪੈਰ ਨੇ, ਠੱਲ ਨੰਬਰ 61।
ਬਿਠਾ ਲਾਇਆ ਖੁੱਲਾ।
ਲੈ ਵੀ ਇਹਨੂੰ ਬਿਠਾਉਨੇ ਆ, ਉੜ ਜੂ। ਨੂਰ ਨੂੰ ਲੈ ਕੇ ਆਇਆ ਸਕੂਲੋਂ ਹੁਣ।
Hello, bye bye.
ਲਿਆਓ ਜੀ, ਬੰਨ ਲਵਾਂ ਵੀਰੇ ਮੈਂ।
ਸੌਰੀ ਆ ਫੜ।
ਆਓ ਜੀ ਬਾਈ, ਆਹ ਬੰਨ ਤਾਂ ਉੱਤੇ,
ਬਹਿ ਬਹਿ।
ਦੂਜਾ ਛੱਡੀਏ। ਲਿਆਓ। ਵਾਹਿਗੁਰੂ ਸਤਨਾਮ। ਸਮਝਾ ਦੇ ਇਹਨੂੰ ਵੀ
ਔਰ ਆ ਇੱਕ ਪੱਤ ਬੜੇਗਾ ਸਿੱਧਾ ਆ ਜੀ ਗਾਦਰਾ ਪਾਈ ਲਾ ਠੱਗ ਜਾਈ ਲਾ ਗੋਲਡੀ ਕੇ ਲਾ ਸੁਣੂ ਕੇ ਲਾ ਅਮਨ ਕੇ।
ਸਿੱਧਾ ਕਰੇ ਆਏ।
ਸਿੱਧਾ ਕਰੇ ਲਾ ਕਿਸੇ ਦੀ ਕੋਠੀ ਦੇ ਨਾਲ ਗੰਮੜ ਤੇ ਸਿੱਧਾ ਜਾਲ ਪਾ ਗਿਆ ਕੰਧ, ਪਾ ਗਿਆ ਕੰਧ।
ਲਓ ਜੀ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ ਸਿੱਧਾ।
ਉਹ ਕਿੱਲੀ ਗਿਆ ਸਿੱਧਾ ਉੱਚਾ ਚੜ ਕੇ ਸੌਰੀ ਨਿਗਾਹ ਰੱਖੀ।
ਲਓ ਜੀ, ਵਾਹਿਗੁਰੂ ਸਤਨਾਮ। ਇਹ ਪਹਿਲੇ ਦਿਨ ਉੱਡਿਆ ਅੱਜ।
ਸੌਰੀ ਦਾ ਸ਼ੌਰੀ ਭੜਕਾ ਸਕਦਾ, ਸੌਰੀ ਛੋਟੀ ਜਿਹੀ ਆ।
ਲਓ ਜੀ, ਚੱਕ ਦੀਏ ਜਾਲ ਵੀਰੇ। ਆ ਗਿਆ,
ਕਿੱਥੇ ਆ? ਉਹ ਕੂੜਾ ਲੱਗਣ ਲੱਗ ਗਿਆ, ਦੇਖੀ ਨਾ।
ਆ ਰਿਹਾ ਆਉਂਦਾ। ਇਹ ਤਾਂ ਉੜਦਾ ਹੀ ਹੋਰੇ ਲੋਟ ਆ ਇਹ ਤਾਂ ਓਏ, ਇਹ ਤਾਂ ਉੱਡਦਾ ਹੀ ਟੇਢਾ ਜਿਹਾ।
ਹੈ ਹੌਲੀ ਹੌਲੀ ਚੱਲੂ ਫਿਰ ਦੂਜੀ।
ਜੀ ਉਹ ਤਾਂ ਗਿਆ, ਉਹ ਫਿਰਦਾ ਉੱਧਰ ਕੋਠੀ ਤੇ। ਆ ਜਾਵੇ ਇੱਧਰ, ਫਿਰ ਮੈਂ ਆ ਨਾਲ ਛੱਡ ਦੇਣਾ ਬੱਚਾ।
ਸੌਰੀ ਫੜਾ ਦੇ ਸੌਰੀ, ਇੱਧਰ ਨੂੰ ਆ ਕੇ ਛੱਡ ਦੇ ਇਹਨੂੰ। ਹੋ ਗਿਆ, ਫੜ ਲਾ।
ਉਹ ਫਿਰਦਾ ਪਰੇ ਆ, ਖੰਭੇ ਹੋਰ ਲੋਟ ਮਾਰਦਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ,
ਹਟ ਜਾ। ਆ ਗਿਆ, ਟੱਕੀ ਜਾ। ਆ ਗਿਆ, ਆ ਗਿਆ। ਇਹ ਵੀ ਜਾਂਦਾ ਕਿਤੇ।
ਆ ਗਿਆ ਜੀ,
ਆਇਆ, ਆਇਆ ਸੌਰੀ, ਖੜੀ ਆਇਆ, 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 ਆਇਆ ਬੱਤੇ।
ਆ ਗਿਆ ਜੀ। ਚੋਬਰ ਉੱਧਰ ਨਹਾਉਣ ਲੱਗਿਆ ਹੋਇਆ ਤੇ ਇੱਧਰ ਆਪਾਂ ਕਰ ਲਈ ਤਿਆਰੀ 2025 ਦੀ। ਤਿੰਨ ਸਰਿੰਜਾਂ ਲਿਆਂਦੀਆਂ, ਇੱਕ ਵੱਡੀ, ਦੋ 25 25 ਵਾਲੀਆਂ। ਆ ਬਦਾਮ ਅੱਧਾ ਕਿੱਲੋ ਲਿਆ ਬਾਈ ਸੈਂਪਲ ਲਈ। ਗਿਰੀ
ਤੂੰ ਵੀ ਦੇਖ ਲੈ।
ਗਿਰੀ ਬਹੁਤ ਵਧੀਆ, ਫਿਰ ਹੋਰ ਲਿਆਵਾਂਗੇ ਦੇਖ ਕੇ। ਜਾਨਵਰ ਆਪਣਾ ਉਹ ਫਿਰਦਾ ਉੱਚਾ ਚੜਿਆ ਪਹਿਲੇ ਦਿਨ, ਨਹਾਉਂਦਾ ਵੀ ਆ ਜਾ ਆ ਜਾ ਕਰੀ ਜਾਂਦਾ।
ਆਇਆ, ਆਇਆ।
ਲੈ ਵੀਰੇ, ਬੱਚਾ ਤਾਂ ਆ ਗਿਆ ਉਰੇ ਸਿੱਧਾ ਛਤਰੀ ਤੇ, ਤੇ ਉਹ ਦੂਆ ਨਹੀਂ ਆਇਆ ਯਾਰ। ਦੂਆ ਕਬੂਤਰ ਆਪਣਾ ਗੁੰਮਟ ਤੇ ਬਹਿ ਗਿਆ। ਉਹ ਪਹਿਲੀ ਵਾਰ ਇਹ ਕੱਢਿਆ ਸੀ,
ਉੱਡਿਆ ਵਧੀਆ।
ਉੱਡਿਆ ਬਹੁਤ ਸੋਹਣਾ, ਘੰਟਾ ਡੇਢ ਘੰਟਾ ਫਿਰੀ ਗਿਆ। ਆਉਂਦਾ ਤੀ ਇੱਥੇ ਗੁੰਮਟ ਤੇ ਬਹਿ ਗਿਆ, ਆ ਜਾਊਗਾ। ਲੈ ਆਪਾਂ ਰੰਗ ਬਣਾਈਏ ਤੇ ਨਾਲ ਉਹ ਦੂਏ ਕਬੂਤਰ ਨੂੰ ਬਦਾਮ ਪਾ ਦਿੰਦੇ ਆ, ਜਿਹੜਾ ਪਹਿਲਾਂ ਉਤਰਿਆ ਉਹਨੂੰ ਬਦਾਮ ਪਾ ਦਈਏ।
ਫਿਰ ਟੱਗਿਆ। ਆਹੋ, ਹਰੇ ਕੱਢ ਲਾ ਵੀ ਉੱਤੇ ਪੜੇ।
ਨਹੀਂ ਬਾਈ, ਨਹਾ ਲੈ।
ਹਾਂ, ਨਾਲ ਲਿਆ
ਇੱਧਰ ਦੇਖੋ, ਹੈਲੋ ਬਾਈ, ਦੇਖੋ ਬੰਦਾ ਹੁਣ ਸੋਹਣਾ ਲੱਗਦਾ, ਤੇਲ ਤੇਲ ਚੋਪੜ ਕੇ ਐਨ।
ਬਰਾ ਵੀ ਉੱਤੇ ਪੜੇ।
ਦੇਖ ਘੈਂਟ ਹਾਸੀਆਂ, ਦੇਖ ਸਮੈਲਾਂ ਕਿਹੋ ਜਿਹੀਆਂ ਮਾਰੂ।
ਆਇਓ, ਆਇਓ, ਆਇਓ।
ਲੜਾਈ ਕਰਦਾ ਤੀ ਬੇਬੇ ਨਾਲ ਸਾਡੀ ਨਾਲ, ਬੇਬੇ ਨਾਲ ਨਹਾਉਣ ਆਈ ਆ, ਦੇ ਲੈ ਇਹਨੂੰ। ਨਹੀਂ ਨਹਾਉਂਦਾ ਨਹੀਂ ਬੇਬੇ, ਤੇਤੋਂ ਹੀ ਨਹਾਉਂਦਾ ਹਨਾ।
ਉਹ ਤੂੰ ਯਾਰ ਪੱਟ ਜਾ। ਹਾਂ ਭਾਈ, ਮੈਂ ਤੇ ਹੀ ਨਾ ਹੁੰਦਾ।
ਸਾਤੋਂ ਦੇ ਲੈ ਨਹਾਉਂਦਾ ਨਹੀਂ, ਚਾਹੇ 5 ਦਿਨਾਂ ਬਾਅਦ ਚਾਹੇ 10 ਦਿਨਾਂ ਬਾਅਦ ਨਹਾਉਣਾ, ਪਰ ਬੇਬੇ ਤੋਂ ਆ।
ਤੂੰ ਪੁੱਤ ਕਾ
ਇਹਨੇ ਖਾਮਣੀ ਬੇਬੇ ਨੇ ਸਾਡਾ ਕੀ ਦੇਣਾ ਚੋਬਰ ਦਾ ਹੈ। ਲਿਆ ਫਿਰ ਬਣਾ ਲਈ ਰੰਗ।
ਪੱਟੇ ਚ ਪਾ। ਹੈਂ, ਏ
ਲਓ ਜੀ, ਬਚੇ ਫਿਰਦੇ ਨੇ। ਰੰਗ ਲਿਆਏ ਥਿਨਰ ਬਈ ਪਾਉਨੇ ਆਪਾਂ ਵਿੱਚ। ਬੰਦੇ ਕਹਿੰਦੇ ਦੂਆ ਪਾਉਣਾ ਚਾਹੀਦਾ ਸੀ, ਤਾਂ ਇਹੀ ਪਾ ਲੈਂਦੇ, ਕੁਝ ਨਹੀਂ ਹੁੰਦਾ ਵੀਰੇ।
ਆਇਆ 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 ਆਇਆ, ਝੱਲਰ ਵਾਲਾ ਗਿਆ ਉਤਲੀ ਤੇ, ਝੱਲਰ ਵਾਲਾ ਉਤਲੀ ਤੇ ਗਿਆ, ਬੜੀ ਤੇ ਗਿਆ ਝੱਲਰ ਵਾਲਾ।
ਵਧੀਆ ਵਧੀਆ ਵਧੀਆ। ਕਿਹੜਾ ਰੰਗ ਬਣਾਉਣਾ ਹੁਣ ਤਾਂ?
ਆਇਆ ਆਇਆ, ਪਹਿਲਾਂ ਲਾਲ ਲਾਲ, ਬਾਕੀ ਦੋਹਾਂ ਚੋਂ ਐਡ ਕਰਦਾ।
ਲਾਲ? ਲਾਲ ਲਿਆਓ ਬਾਈ, ਬਣਾ ਦਈਏ ਲਾਲ। ਰੱਖੇ ਸੁੱਖ, ਨਵਾਂ ਰੰਗ ਕਰ ਦਈਏ ਤਿਆਰ। ਵਾਹਿਗੁਰੂ ਮਾਲਕਾ ਭਲਾ ਕਰੀਂਦਾ। ਤੇ ਹਵਾ ਬਹੁਤ ਚੱਲਦੀ ਹੈ।
ਆਇਆ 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 ਉੱਤਰ, ਸਾਰਾ ਸਾਰਾ ਲਾਲ।
ਇਹ ਰੰਗ ਨਾ ਬਾਈ ਆਪਾਂ 20 ਰੁਪਏ ਦੀ ਪੁੜੀ ਦਿੰਦੇ ਨੇ ਉਹ ਬਾਈ ਹੁਣੀ। 20 ਰੁਪਏ ਦੀ ਪੁੜੀ ਨਾਲ ਦੂਜੀ ਵਾਰ ਬਣਾਉਣ ਲੱਗਿਆ, ਹਲੇ ਇਹ ਚੋਂ ਵੀ ਬਚ ਜਾਣਾ। ਜੀ ਉੱਡਦੇ ਫਿਰਦੇ ਨੇ ਉਤਲੇ ਥੱਲੜੀ ਤੇ,
ਆਇਆ ਆਇਆ ਆਇਆ, ਆ ਕੀ ਹੋ ਗਿਆ? ਆਇਆ ਆ ਆਇਆ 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 ਆਇਆ, ਉੱਡਾ ਦੀ ਪੂਰੀ ਚੱਸ ਕਰਦੇ।
ਇਹ ਉੱਡਣਗੇ ਐਵੇਂ ਹੁਣ। ਹਾਂ, ਇੱਕ ਰਹਿ ਗਿਆ ਤੇ ਲਿਆ ਦੇਖੀਏ ਰੰਗ ਜਿਹੜਾ ਬਣਾਇਆ।
ਇੱਕ ਰਹਿ ਗਿਆ ਤੇ ਆ ਵੀ ਜਾਊ ਉੱਪਰ, ਇਹ ਵੀ ਵਧੀਆ ਉੱਤੇ ਔਲ ਜਾਲੀ।
ਵੀਰੇ ਕਰੀਏ ਚੈੱਕ ਆਪਾਂ, ਕਿਹੋ ਜਿਹਾ ਬਣਿਆ ਦੇਖਦੇ ਹਾਂ।
ਲਾਲ ਲਾਲ ਹੈ, ਸਾਰਾ ਸਾਰਾ ਲਾਲ ਹੈ ਤੇ ਸੰਤਰੀ।
ਲਓ ਜੀ, ਪਿਓਰ ਲਾਲ ਬਣ ਗਿਆ ਬਾਈ।
ਆਇਆ ਆਇਆ
ਲਓ ਜੀ, ਚਮਕਦਾ ਨਾਲੇ ਧੁੱਪਾਂ 'ਚ ਇਹ।
ਜੀ, ਸਾਰਾ ਸਾਰਾ ਲਾਲ।
ਬਹੁਤ ਵਧੀਆ। ਹੋਰ ਤਾਂ ਲੋੜ ਨਹੀਂ ਪਾਉਣ ਦੀ, ਜ਼ਿਆਦਾ ਹੀ ਆ, ਕੋਈ ਗੱਲ ਨਹੀਂ, ਬਸ ਠੀਕ ਆ। ਡੋਲ ਨਾ ਲਿਓ ਇਹਨੂੰ, ਬਸ ਇੰਨਾ ਕੁ ਖਿਆਲ ਰੱਖਿਓ।
ਟੱਕਣ ਪਲ ਟਾਟ ਕਰਕੇ ਲਾ।
ਇਹਦੇ ਲਾਤਾ ਆਪਾਂ ਗੁਲਾਬੀ ਪੂੰਛ, ਸਾਰੀ ਲਾਲ ਪੂੰਛ, ਲਾਲ ਟੂਸਾ, ਕਾਲ ਸਿਰਾ ਕਬੂਤਰ ਆ। ਤੇ ਦੂਏ ਕਾਲ ਸਿਰੇ ਦੇ ਲਾਤਾ ਖੱਟੀਆਂ ਵਾਲੇ ਦੇ, ਉਹਦੇ ਆਪਾਂ ਹਰਾ ਕਰਤਾ ਮਾੜਾ ਜਿਹਾ। ਲੈ ਇੱਕ ਉਹ ਸਾਡਾ ਪਰੇ ਬਹਿ ਗਿਆ। ਲਓ ਜੀ, ਕਰੋ ਚੈੱਕ। ਇਹਦੇ ਕਰਤਾ ਵੀਰੇ, ਕਿੱਥੇ ਬੈਠਾ ਉਹ ਕਾਲ ਸਿਰਾ, ਕਿੱਥੇ ਬੈਠਾ, ਕਿੱਧਰ ਚਲੇ ਗਿਆ? ਇੱਥੇ ਸੀਗਾ।
ਉਹ ਬੈਠਾ
ਨਹੀਂ ਨਹੀਂ, ਉਹ ਨੀ ਗਾ ਪੁੱਤ, ਆਹ ਦੇ ਬੈਠਾ, ਆਹ ਦੇ ਬੈਠਾ ਥੱਲੇ ਆ ਤੀਜੇ ਨੰਬਰ ਤੇ, ਉਹ ਦੇ ਆਹ ਕਾਲੇ ਚੀਨੇ ਤੋਂ ਗਾਹਾਂ ਆਹ ਦੇ।
ਹਰਾ ਟੂਟਾ
ਲਿਆਓ ਵੀਰੇ, ਇਹਨਾਂ ਦਾਣੇ ਪਾ ਦਈਏ। ਵੀਰੇ ਆ ਜਿਹੜਾ ਉੱਡ ਕੇ ਆਇਆ ਉਹਨੂੰ ਬਦਾਮ ਪਾਉਣੇ ਆ। ਕੱਢ ਦੇ ਪੁੱਤ ਹੱਥ ਨਾਲ ਸਾਰੇ। ਚੱਲ ਮਾੜਾ ਜਿਹਾ ਪਾਣੀ ਲਾ ਦੇ ਸਮਰੇ ਨੂੰ,
ਆ ਦੇ।
ਮੇਰੇ ਤਾਂ ਹੱਥਾਂ ਨੂੰ ਰੰਗ ਲੱਗਿਆ ਹੋਇਆ। ਲਿਆਓ ਬਈ, ਰੱਖੀ ਇਹਨੂੰ, ਰੱਖ ਦੇ ਪੁੱਤ। ਲੈ ਤਾਂ ਕੱਪੜਿਆਂ ਨੂੰ ਵੀ ਲਾ ਲਿਆ ਕਹਦੇ ਆ।
ਆਏ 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 ਆਇਆ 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 ਆਇਆ
ਲੈ ਵੀਰੇ, ਦੇਖ ਕੇ ਰੱਖੀ, ਇਹਨਾਂ ਦਾ ਹੀ ਭਾਈ ਆ ਜਿਹੜਾ ਥੱਲੇ ਆ।
ਆਇਆ ਆਇਆ ਉਤਾ
ਕਰਦੇ ਬੰਦ ਪੁੱਤ, ਖਾ ਲਾ ਓਏ, ਆਇਆ ਚੋਬਰਾ।
ਖਾ ਲਾ ਖਾ ਲਾ, ਆ ਜਾ। ਕਹਿ ਤੀ ਕਿ ਸਮਰ ਬਦਾਮ ਗਿਣੇ ਤਾਂ ਨਹੀਂ? ਚੱਲ ਕੋਈ ਨਹੀਂ, ਖਾਣ ਦੇ। ਲਓ ਇਹ ਸਿੱਧਾ ਆ ਗਿਆ ਵੀਰੇ ਐਨ, ਇਹਨੂੰ ਕੱਢਿਆ ਕਰਾਂਗੇ ਹੁਣ।
ਉਹ ਜੀ।
ਉਹ ਬੈਠਾ ਇੱਕ, ਲੈ ਦਾਣੇ ਪਾ ਦਈਏ। ਲਓ ਜੀ ਤਿੰਨ ਛੱਡਤੇ, ਇਹ 'ਚ ਤਿੰਨ ਖਾਂਦੇ ਨੇ ਬਦਾਮ। ਉਹ ਇਕੱਲਾ ਖਾਂਦਾ ਨਹੀਂ ਦੀ, ਗੁੜਕੀ ਜਾਂਦਾ। ਤੇ ਕੋਈ ਨਹੀਂ, ਇਹਨਾਂ ਨੂੰ ਕੱਢਦੇ ਆ, ਮਾਲਕ ਰੱਖੇ ਸੁੱਖ। ਕੱਲ੍ਹ ਨੂੰ ਦੋ ਹੋਰ ਡਾਵਾਂਗੇ, ਉਹ ਆ ਜਾਵੇ। ਤੇ ਆਹ ਦੋ ਖਾਂਦੇ ਨੇ। ਇੱਕੋ ਕਾਲ ਸਿਰਾ ਜਿਹੜਾ ਉੱਤੇ ਬੰਨਿਆ ਤੇ ਇੱਕ ਜਿਹੜਾ ਕਾਲ ਸਿਰੇ ਤੇ ਰੰਗ ਲਾਇਆ ਆਪਾਂ। ਵੀਰੇ ਇਹਨਾਂ ਨੂੰ ਪਾਤੇ ਦਾਣੇ ਜਾਨਵਰਾਂ ਨੂੰ, ਬਚੇ ਇਹ 'ਚ ਛੱਡਤੇ ਆਪਾਂ ਹੁਣ। ਉਹ ਵੀ ਆ ਗਿਆ, ਉਹ ਵੀ ਡਾਇਆ ਤੀ। ਮੈਂ ਕਹਿੰਦਾ ਅਰਸ਼ ਫੱਟੀ ਵਾਲਾ ਕੱਢ ਲਾ ਯਾਰ, ਆਪਾਂ ਪੰਜਵੀਂ ਛੇਵੀਂ ਕੰਨੀ ਤੱਕ ਛੱਡ ਲੈਣਾ ਉਹਨੂੰ।
ਚਲੋ ਡਾਲਾ।
ਹਾਂ ਧਨਾਂਸੂ ਛੱਡ ਉਹਨੂੰ ਦੇ ਦਿਆਂ, ਜੇ ਨਾ ਕੋਈ ਹੋਰ ਸਿੱਧਾ ਹੋਇਆ ਫਿਰ ਉਹ ਛੱਡ ਦਾਂਗੇ ਦੋਏ। ਨਹੀਂ ਆ ਬੱਚੇ ਨਾਲ ਲੱਗ ਜਾਣ ਨੇ, ਬੱਚੇ ਡਾਰੀਆਂ ਭਰਨ ਲੱਗ ਗਏ, ਬੱਚੇ ਵਧੀਆ ਲੱਗ ਗਏ। ਅੱਜ ਅਸੀਂ ਉਤਲੀ ਛਤਰੀ ਤੇ ਬਿਠਾਏ ਸੀਗੇ ਬਾਈ।
ਉਧਰ
ਇੱਧਰ ਦਾਣੇ ਪਾ ਤੇ ਉੱਧਰ ਆਪਾਂ ਉਹ ਕਰ ਦਈਏ, ਦਿਖਾਵਾਂ ਤੁਹਾਨੂੰ ਵੀਰੇ। ਇੱਧਰ ਵੀ ਪਾ ਤੇ ਆਪਾਂ ਕਰਾਤੀਆਂ ਦੋ ਐਂਟਰੀਆਂ ਮੋਟਰਸਾਈਕਲ ਵਾਲੀਆਂ, ਇੱਕ ਪਿੰਡ ਨੇ ਫਰੌਰ ਖਮਨੀ ਕਿਹੜੇ ਪਿੰਡ ਆ, ਉੱਥੇ ਕਰਾਈਆਂ ਨੇ ਵੀਰੇ ਦੋ ਐਂਟਰੀਆਂ।
ਅੱਛਾ ਤਾਂ ਹੈ।
ਲਿਓ ਜੀ, ਵਾਹਿਗੁਰੂ ਸਤਨਾਮ ਮਾਲਕਾ ਸੱਚੇ ਪਾਤਸ਼ਾਹ। ਲਿਆ ਵੀਰੇ ਮੈਂ ਦੱਸਦਾ ਯਾਰ ਕਿਹੜੇ ਭਰਾ ਨੇ ਆਪਾਂ ਨੂੰ ਕਮੈਂਟ ਕਰਦੇ ਸੀ। ਲਓ ਵੀਰੇ ਆਹ ਭਰਾਵਾਂ ਨੇ ਆਪਾਂ ਨੂੰ ਕਰੇ ਨੇ ਕਮੈਂਟ। ਬਾਈ ਮੇਜਰ ਸਿੰਘ ਆਪਣਾ ਡਾਕਟਰ ਸਾਹਿਬ, ਕਬੂਤਰ Arsh Dhaliwal, ਬਰਿੰਦਰ ਸਿੰਘ, ਸ਼ਕੀਰ ਗੁੱਜਰ ਆਪਣਾ ਭਰਾ, ਦਵਿੰਦਰ ਸਿੰਘ ਬਾਈ ਨੇ ਸੋਨੀ ਸ਼ੁਕਰਾ, ਮੈਨੂੰ ਲੱਗਦਾ ਤਾਰੀ ਸ਼ੁਕਰ ਇਹਨਾਂ ਦੇ ਘਰਾਂ ਚੋਂ ਨੇ ਜਾਂ ਬਾਈ ਹੋਰ ਹੋਣ, ਕਹਿ ਨਹੀਂ ਸਕਦੇ। ਤੇ ਸੁੱਖ ਬਾਈ ਬਰੈਂਪਟਨ ਵਾਲੇ, ਤੇ ਜਵਾਰ ਮੋਸ਼ਿਨ, ਸੋਨੂ, ਜਗਜੀਤ ਸਿੰਘ, ਆਹ ਭਰਾ ਵੀ ਜਗਜੀਤ ਸਿੰਘ ਵੀ ਹਰੇਕ ਵੀਡੀਓ ਤੇ ਕਰਦਾ, ਕੁਲਦੀਪ ਬਾਈ ਵੀ ਕਰਦਾ ਹੁੰਦਾ, ਆਹ ਸੁਰਿੰਦਰ ਸਿੰਘ ਬਿੱਟੂ ਵੀ ਬਾਈ ਕਰਦਾ ਹੁੰਦਾ। ਇਹਦੇ ਜ਼ਿਆਦਾ ਕਮੈਂਟ ਇਹਨਾਂ ਦੇ ਹੁੰਦੇ ਨੇ ਭਰਾਵਾਂ ਦੇ, ਜਿਨ੍ਹਾਂ ਦੇ ਆਪਾਂ ਨਾਂ ਲੈਂਦੇ ਹਾਂ। ਰੁਪਿੰਦਰ, ਮਨਜੀਤ ਸਿੱਧੂ, ਆਹ ਸ਼ਕੀਰ ਗੁੱਜਰ ਵੀ ਬਾਈ ਕਰਦਾ ਹੁੰਦਾ ਬਾਈ। ਆਹ ਫੇਰ ਮਨਜੀਤ ਸਿੱਧੂ, ਰਣਧੀਰ, ਅਰਸ਼ ਰਾਮਗੜ੍ਹ, ਵਿਜੇ ਚੌਹਾਨ, ਆਹ ਭਰਾਵਾਂ ਨੇ ਕਮੈਂਟ ਕਰੇ ਦੀ ਬਾਈ। ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਲਾਈਕ ਕਰਿਆ। ਆਪਾਂ ਜ਼ਰੂਰ ਬੋਲਿਆ ਕਰਾਂਗੇ ਨਾਂ ਵਿੱਚ ਬਾਈਆਂ ਦੇ। ਬਾਈ ਸਪੋਰਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰਿਆਂ ਦਾ। ਲਿਆ ਬਾਈ ਇਹਨਾਂ ਚੋਂ ਪੱਟ ਤੇ ਇੱਧਰੋਂ ਤਾਂ ਇੱਕ ਰਹਿ ਗਿਆ ਬਸ ਪੱਟਣੋਂ। ਤੇ ਨੋਨੀ ਬਾਈ ਆਓ ਬੈਠਾ ਚੋਬਰ ਸਾਡੇ ਕੋਠੇ ਤੇ ਚੜ੍ਹ ਕੇ ਪਤੰਗ ਚੜਾਉਣ ਲੱਗ ਗਏ।
ਛੱਡ ਵੀ ਦਿੱਤਾ।
ਛੱਡ ਵੀ ਦਿੱਤਾ ਉਹ ਗਾਦੇ। ਉਹ ਮੈਂ ਤਾਂ ਕਹਿੰਦਾ ਸੀ ਗੁੰਮਟ ਤੋਂ ਆਪਣਾ ਕਬੂਤਰ ਉਡਾ ਲਓ।
ਲੈ, ਚੱਲ ਕੋਈ ਨਹੀਂ, ਹੁਣ ਤਾਂ ਛੱਡਤਾ। ਆ ਦੋ ਬਚੇ ਜਿਹੜੇ ਆਪਾਂ ਚੱਕੇ ਨੇ ਵਿੱਚ ਪਾਤੇ। ਤੇ ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਨੋਨੀ ਬਾਈ, ਸਤਿ ਸ੍ਰੀ ਅਕਾਲ।
ਚੰਗਾ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ ਬੰਬ ਜੀ।
ਬੰਬ ਜੀ, ਧੰਨਵਾਦ ਜਿਹੜੇ ਭਰਾ।
ਧੰਨਵਾਦ ਜੀ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਕਮੈਂਟ ਕਰਿਆ ਜੀ।
ਹਾਂ, ਲਾਈਕ ਕਰਿਆ।
ਲਾਈਕ ਕਰਿਆ, ਸ਼ੇਅਰ ਕੀਤਾ, ਸਬਸਕ੍ਰਾਈਬ ਕੀਤਾ, ਸਾਰਿਆਂ ਦਾ ਧੰਨਵਾਦ ਜੀ।
ਤੇ ਚੈਨਲ ਨੂੰ ਕਰੋ
ਸਪੋਰਟ।
ਬੰਬ।
ਬੰਬ ਜੀ।